ਬਿਆਸ ਦਰਿਆ ਵਿੱਚ ਵੱਧ ਪਾਣੀ ਵਗਣ ਨਾਲ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ। ਦਰਿਆ ਵਿੱਚ ਪੈਂਦੇ ਮੰਡ ਇਲਾਕੇ ਦੇ 16 ਤੋਂ ਵੱਧ ਪਿੰਡਾਂ ਦੇ ਕਿਸਾਨ ਪ੍ਰਭਾਵਿਤ ਹੋਏ ਹਨ। ਬਾਊਪੁਰ ਪਿੰਡ ਨੇੜੇ ਲਾਏ ਗਏ ਐਡਵਾਂਸ ਬੰਨ੍ਹ ਵਿੱਚ 100 ਫੁੱਟ ਤੋਂ ਵੱਧ ਪਾੜ ਪੈਣ ਨਾਲ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲ ਡੁੱਬ ਗਈਆਂ।
ਹਾਲਾਤ ਨੇ?
ਹਾਲਾਤ ਤਾਂ ਤਕਰੀਬਨ ਜਿਹੜੇ ਹੈਗੇ ਲਗਾਤਾਰ 6 ਦਿਨ ਤੋਂ ਅਸੀਂ ਇੱਥੇ ਰੈਗੂਲਰ ਆ ਰਹੇ ਹਾਂ ਤੇ ਬੰਨ੍ਹ ਜਦੋਂ ਤੋਂ ਜਿਹੜਾ ਟੈਂਪਰੇਰੀ ਬੰਨ੍ਹ ਸੀ ਟੁੱਟਾ, ਉਹਦੇ ਨਾਲ ਪਾਣੀ ਸਾਰੇ ਏਰੀਏ ਦੇ ਵਿੱਚ ਫਿਰ ਗਿਆ। ਤਕਰੀਬਨ ਇਹ ਚਾਰ ਚੁਫੇਰੇ ਦੋਹੀਂ ਪਾਸੇ ਇਹਦੇ ਬਿਆਸ ਦਰਿਆ ਵਗਦਾ ਤੇ ਤਕਰੀਬਨ 17 ਕੁ ਪਿੰਡਾਂ ਦੀ ਪੈਲੀ ਆ। ਤਕਰੀਬਨ 550 ਘਰ ਆ ਇਹਦੇ ਵਿੱਚ, ਜਿਹੜੇ ਵੱਖ-ਵੱਖ ਥਾਵਾਂ ਤੇ ਕੁਝ ਇਕੱਠੇ ਬੈਠੇ ਆ। ਸੋ ਉਹਨਾਂ ਦਾ ਪਤਾ ਲੈ ਕੇ ਆਏ ਆ, ਜਿੱਥੇ ਜਿਹੜੇ ਕੁਝ ਆਉਣਾ ਚਾਹੁੰਦੇ ਉਹਨਾਂ ਨੂੰ ਬਾਹਰ ਕੱਢ ਰਹੇ ਆ। ਬਾਕੀ ਜਿਹੜਾ ਰਾਸ਼ਨ ਤੇ ਜਾਂ ਉਹਨਾਂ ਲਈ ਪੱਠੇ, ਅਚਾਰ ਆ, ਪਾਣੀ ਆ, ਉਹਨਾਂ ਲਈ ਉਹ ਪਹੁੰਚਦਾ ਕਰ ਰਹੇ ਆ ਤਾਂ ਕਿ ਜਿਹੜਾ ਹੈ ਜਿਹੜੇ ਅੰਦਰ ਸਾਡੇ ਭੈਣ ਭਰਾ ਹੈਗੇ ਉਹਨਾਂ ਦੀ ਹੈਲਪ ਕੁਛ ਨਾ ਕੁਛ ਕਰ ਸਕੀਏ।
ਵੱਡੇ ਪੱਧਰ ਤੇ ਪਿੰਡ ਪ੍ਰਭਾਵਿਤ ਹੁੰਦੇ ਨੇ। 2023 ਦੇ ਵਿੱਚ ਵੀ ਦਿੱਕਤ ਆਈ ਹੈ ਇਹਨਾਂ ਨੂੰ, ਹੁਣ ਮੁੜ ਤੋਂ ਜਿਹੜਾ ਉਹ ਸਮੱਸਿਆ ਦੇ ਵਿੱਚ ਜੂਝ ਰਹੇ ਨੇ। ਪੱਕਾ ਹੱਲ ਕੋਈ?
ਨਹੀਂ, ਇਹਦਾ ਪੱਕਾ ਹੱਲ ਤਾਂ ਜਿਹੜਾ ਹੈਗਾ ਡਰੇਨੇਜ ਵਿਭਾਗ ਹੀ ਦੱਸ ਸਕਦਾ, ਕਿਉਂਕਿ ਉਹ ਉਹਨਾਂ ਦੇ ਹਿਸਾਬ ਦੇ ਨਾਲ ਏਰੀਆ ਨੂੰ ਜੋ ਜੋ ਉਹਨਾਂ ਨੂੰ ਗੱਲ ਕਰੀਦੀ ਆ ਤਾਂ ਉਹ ਕਹਿੰਦੇ ਜੀ ਹੈ ਹੀ ਪਾਣੀ ਵਾਲਾ ਏਰੀਆ, ਪੌਂਡ ਏਰੀਆ। ਤੇ ਪਰ ਜਿਹੜੇ ਇੱਥੇ ਰਹਿ ਰਹੇ ਆ, ਇਹਨਾਂ ਦਾ ਜਿਹੜਾ ਭਾਵੇਂ ਕੋਈ ਕਿਸੇ ਦੀ ਕੱਚੀ ਜ਼ਮੀਨ ਆ ਚਾਹੇ ਪੱਕੀ ਜ਼ਮੀਨ ਆ, ਸਾਰੇ ਪ੍ਰਭਾਵਿਤ ਆ, ਕਿਸਾਨ ਆ ਜੁੜੇ ਹੋਏ ਆ, ਚਾਹੇ ਕਿਸੇ ਦੀ 4 ਕਨਾਲਾਂ ਜ਼ਮੀਨ ਆ, ਉਹ ਉਹਦੇ ਉੱਤੇ ਆਪਣਾ ਗੁਜ਼ਾਰਾ ਕਰ ਰਹੇ ਆ। ਬਹੁਤ ਵੱਡਾ ਨੁਕਸਾਨ ਆ ਕਿਉਂਕਿ ਖੇਤੀ ਖਸਮਾਂ ਸੇਤੀ, ਤੇ ਜਦੋਂ ਖੇਤੀ ਦਾ ਇਹ ਹਾਲ ਹੋ ਜਾਵੇ ਤਾਂ ਫਿਰ ਅਸੀਂ ਹੁਣੇ ਇੱਕ ਬਜ਼ੁਰਗ ਨੂੰ ਉੱਥੇ ਮਿਲ ਕੇ ਆਏ ਆ, ਕਹਿੰਦੇ ਦੱਸਿਆ ਉਹਦੇ ਭਤੀਜੇ ਨੇ, ਕਹਿੰਦੇ ਅੰਕਲ ਉੱਥੇ ਗੇੜਾ ਮਾਰਿਆ, ਕਹਿੰਦੇ ਬਾਬਾ ਜੀ ਮੇਰਾ ਤਾਂ ਉੱਥੇ ਦੌਰਾ ਪੈ ਜਾਊਗਾ, ਮੈਂ ਉੱਥੇ ਜਾ ਨਹੀਂ ਸਕਦਾ, ਕਿਉਂਕਿ ਜਦੋਂ ਕਿਸਾਨ ਦੀ ਜਿਹੜੀ ਹੈਗੀ ਹੈ ਪੱਕਣ ਵਾਲੀ ਖੇਤੀ ਨੂੰ ਮਾਰ ਪੈ ਜਾਏ ਤੇ ਬੜਾ ਦੁਖਦਾਈ ਹੁੰਦਾ, ਕਿਉਂਕਿ ਕਿਸਾਨਾਂ ਵਾਸਤੇ, ਕਿਉਂਕਿ ਹੋਰ ਇਹਨਾਂ ਦਾ ਕੋਈ ਸਾਧਨ ਨਹੀਂ ਹੁੰਦਾ ਜਿਹਦੇ ਨਾਲ ਰੁਜ਼ਗਾਰ ਹੋਵੇ। ਬਾਕੀ ਜਿਹੜੇ ਪਸ਼ੂ ਆ ਉਹ ਉਹਨਾਂ ਦੇ ਹੈਗੇ, ਉਹਨਾਂ ਨੂੰ ਚਾਰਾ ਪਾਣੀ ਜਿਹੜਾ ਹੈਗਾ ਅਸੀਂ ਪਹੁੰਚਾ ਰਹੇ ਹਾਂ।
ਸੈਂਕੜੇ ਏਕੜ ਫਸਲ ਬਰਬਾਦ ਹੋਈ ਹੈ, ਕੋਈ ਸਰਕਾਰ ਕੋਲ ਕੋਈ ਰਾਹਤ ਪ੍ਰਦਾਨ ਕਰਵਾਉਣ ਜਾ ਰਹੇ ਹੋ?
ਅਸੀਂ ਬੇਨਤੀ ਕਰ ਸਕਦੇ ਸੀ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਹੈਗਾ ਇਹਨਾਂ ਦੀ ਗਿਰਦਾਵਰੀ ਕਰਕੇ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਖਾਸ ਕਰਕੇ ਇਹਨਾਂ ਦੀ ਜਿਹੜੀਆਂ ਬੈਂਕਾਂ ਦੇ ਜਿਹੜੇ ਲਿਮਟਾਂ ਉਹ ਜਿਹੜੀਆਂ ਹੈਗੀਆਂ ਰੁਕਣੀਆਂ ਚਾਹੀਦੀਆਂ, ਤਾਂ ਕਿ ਉਹਨਾਂ ਦੇ ਹੁਣ ਇਹਨਾਂ ਨੇ ਲਿਮਟ ਤੇ ਤਾਰ ਨਹੀਂ ਸਕਦੇ ਤੇ ਇਹਨਾਂ ਦਾ ਲਿਮਟ ਵੀ ਅੱਗੇ ਪੈਣੀ ਚਾਹੀਦੀ ਹੈ ਤੇ ਇਹਨਾਂ ਦਾ ਵਿਆਜ ਵੀ ਮਾਫ ਹੋਵੇ ਤਾਂ ਕਿ ਇਹ ਘੱਟੋ ਘੱਟ ਜਿਉਂਦੇ ਰਹਿ ਸਕਣ।